ਇਸ ਤੋਂ ਬਾਅਦ ਆਪਣਾ ਜਿਹੜੀ ਰਾਜ ਤੇ ਹਰਜੋਤ ਭਾਜੀ, ਜਿਹੜੀ ਆਪਣੀ ਕੈਲ ਫਰੇਟ ਹੈਗੀ ਆ ਟਰੱਕਿੰਗ ਕੰਪਨੀ, ਉਹਦੇ ਵੱਲੋਂ ਬੈਂਕਰਪਸੀ ਜਿਹੜੀ ਆ ਫਾਈਲ ਕਰ ਦਿੱਤੀ ਗਈ ਆ, ਚੈਪਟਰ ਗਿਆਰਾਂ ਰੀਕਨਸਟਰਕਸ਼ਨ ਬੈਂਕਰਪਸੀ ਜਿਹੜੀ ਆ, ਤਾਂ ਕਿ ਉਹ ਆਪਣੀ ਕੰਪਨੀ ਨੂੰ ਰੀਸਟਰਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ। ਹੂੰ ਹੂੰ
ਲੌਂਗ ਟਰਮ that ਜਿਹੜਾ ਹੈਗਾ ਤਿੰਨ ਸੌ ਪੱਚੀ ਮਿਲੀਅਨ ਦਾ ਹੈਗਾ। ਟੈਕਸਸ ਬੇਸਡ ਕੰਪਨੀ ਹੈਗੀ ਆ। ਸੋ ਇਹਨਾਂ ਦੇ ਤਕਰੀਬਨ ਛੇ ਸੌ ਦੇ ਲਾਗੇ ਛਾਗੇ ਡਰਾਈਵਰ ਹੈਗੇ ਆ। ਸੋ ਜਿਹੜੀ ਇਹ ਕੰਪਨੀ ਹੈਗੀ ਆ, ਇਹਦੇ ਵਿੱਚ ਇਹਨਾਂ ਨੇ ਇੱਕ ਮੇਰੇ ਖਿਆਲ ਜੱਜ ਨੇ ਇੱਕ ਅਪਰੂਵ ਕੀਤਾ ਹੈਗਾ ਕਿ ਉਹਨਾਂ ਦੇ ਜੋ ਇੰਡੀਪੈਂਡੈਂਟ ਡਾਇਰੈਕਟਰਸ ਹੈਗੇ ਆ, ਕਪਲ ਆਫ ਇੰਡੀਪੈਂਡੈਂਟ ਡਾਇਰੈਕਟਰਸ ਹੈਗੇ ਆ, ਉਹ ਉਹਨਾਂ ਦੇ ਮਾਲਕ ਜਿਹੜੇ ਹੈਗੇ ਆ ਕੁਲਵਿੰਦਰ ਸਿੰਘ, ਉਹਨਾਂ ਦੀ ਰਿਕੁਐਸਟ ਦੇ ਉੱਤੇ ਜਿਹੜੀ ਇਹ ਚੈਪਟਰ ਗਿਆਰਾਂ ਬੈਂਕਰਪਸੀ ਹੈਗੀ ਆ, ਲੌਂਗ ਟਰਮ that ਹੈਗਾ, ਉਹਦੇ ਵਿੱਚ ਉਹਨਾਂ ਨੂੰ ਨਾਲ ਜੋੜਨ ਦੀ ਗੱਲ ਕੀਤੀ ਗਈ ਆ, ਉਹਨਾਂ ਨੂੰ ਨਾਲ ਪਾਉਣ ਦੀ ਗੱਲ ਕੀਤੀ ਹੈ, ਜਿਹੜੀ ਕਿ ਜੱਜ ਨੇ ਅਪਰੂਵ ਕਰ ਦਿੱਤੀ ਆ। ਕੈਲ ਫਰੇਟ ਦੇ ਜਿਹੜੇ ਲੈਂਡਰਸ ਹੈਗੇ ਆ, ਫਾਰਮਰ ਬਿਜ਼ਨਸ ਪਾਰਟਨਰਸ ਹੈਗੇ ਆ, ਉਹਨਾਂ ਦੇ ਤੇ ਐਕਿਊਜ਼ੇਸ਼ਨ ਹੈਗਾ ਕਿ ਉਹਨਾਂ ਨੇ ਜਿਹੜੇ ਆ ਜਿਹੜੇ ਲੋਨਸ ਹੈਗੇ ਆ, ਸੇਮ ਵੇ ਜਿੱਦਾਂ ਸਾਡੇ ਕੀ ਪਹਿਲਾਂ ਆਪਾਂ ਦੂਜੀ ਇੱਕ ਕੰਪਨੀ ਦੇ ਬਾਰੇ ਚ ਵੀ ਗੱਲ ਕਰਦੇ ਹੁੰਦੇ, ਜਿਨ੍ਹਾਂ ਦੇ ਜਿਹੜੇ ਕਿ ਡਬਲ ਲੋਨਸ ਜਿਹੜੇ ਹੋਏ ਹੈਗੇ ਆ ਟਰੱਕਾਂ ਦੇ ਉੱਤੇ। ਸੋ ਇੱਥੇ ਵੀ ਇਹ ਚੀਜ਼ ਦੇਖਣ ਚ ਆ ਰਹੀ ਆ, ਸੁਣਨ ਚ ਆ ਰਹੀ ਆ। ਸੋ ਇਸ ਕਰਕੇ ਜੇ ਤੁਸੀਂ ਇਸ ਕੰਪਨੀ ਦਾ ਕੰਮ ਕਰਦੇ ਹੈਗੇ ਆ ਜਾਂ ਤੁਸੀਂ ਕੋਈ ਵੀ ਐਸੀ ਚੀਜ਼ ਹੈਗੀ ਆ, ਤੇ ਪਲੀਜ਼ ਬੀ ਕੇਅਰਫੁਲ ਕਿ ਜਿਹੜੀ ਕੰਪਨੀ ਹੈਗੀ ਉਹ ਇਸ ਵੇਲੇ ਚੈਪਟਰ ਗਿਆਰਾਂ ਬੈਂਕਰਪਸੀ ਚ ਹੈ। ਚੈਪਟਰ ਗਿਆਰਾਂ ਬੈਂਕਰਪਸੀ ਦੇ ਬਾਰੇ ਚ ਹਰਜੋਤ ਭਾਜੀ ਆਪਾਂ ਸਾਰੇ ਜਾਣਦੇ ਆ ਕਿ ਇਹ ਰੀਕਨਸਟਰਕਟ ਕਰਨ ਦੇ ਲਈ ਹੁੰਦੀ ਆ, ਇਹ ਨਹੀਂ ਹੁੰਦਾ ਕਿ ਕੰਪਨੀ ਬੰਦ ਹੋ ਗਈ ਆ। ਕੰਪਨੀ ਆਪਣੇ ਆਪ ਨੂੰ ਰੀਸਟਰਕਚਰ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਆਪਣੀ ਡੈਟ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਆ।
ਰੀਸਟਰਕਚਰਿੰਗ। ਹੂੰ
ਸੋ ਜੇ ਤੁਸੀਂ ਕੰਪਨੀ ਦੇ ਨਾਲ ਕੰਮ ਕਰਦੇ ਹੈਗੇ ਆ ਤਾਂ ਪਲੀਜ਼ ਉਹਨਾਂ ਦੇ ਨਾਲ ਕੰਟੀਨਿਊਸ ਤੌਰ ਤੇ ਰਹੋ, ਤਾਂ ਕਿ ਤੁਸੀਂ ਇਹੋ ਜਿਹੇ ਕੋਈ ਵੀ ਜਿਹੜੀ ਚੀਜ਼ ਹੈਗੀ ਆ ਉਹ ਤੋਂ ਆਪਣੇ ਨੁਕਸਾਨ ਤੋਂ ਬਚ ਸਕੋ। ਜਿਹਦੇ ਵਿੱਚ ਭਾਜੀ ਇਹਦੇ ਵਿੱਚ ਇਹ ਵੀ ਕੋਰਟ ਫਾਈਲਿੰਗ ਦੇ ਵਿੱਚ ਆਇਆ ਹੈਗਾ ਕਿ ਜਿਹੜੇ ਵੇਰੀਅਸ ਕਲੇਮਸ ਹੈਗੇ ਆ, moving trucks and trailer from U S, Canada and improperly titling its vehicle. So ਇਹ ਚੀਜ਼ ਜਿਹੜੀ ਆ ਇਹ ਕਾਫੀ ਉੱਭਰ ਕੇ ਆ ਰਹੀ ਹੈਗੀ ਆ। ਇਹ ਮਤਲਬ ਕਿ ਆਪਾਂ ਪਹਿਲਾਂ ਵੀ ਦੇਖ ਚੁੱਕੇ ਆ ਕਿ ਕਾਫੀ ਜਿਹੜੇ ਲੋਨਸ ਹੈਗੇ ਆ, ਇੱਕ ਇੱਕ ਟਰੱਕ ਤੇ ਦੋ ਦੋ ਤਿੰਨ ਤਿੰਨ ਲੋਨਸ ਹੁੰਦੇ ਆ। ਸੋ ਇਹ ਚੀਜ਼ ਹੁਣ ਫਿਰ ਦੁਬਾਰਾ ਦੇਖਣ ਨੂੰ ਮਿਲ ਰਹੀ ਹੈ।
ਹੂੰ ਜੀ ਬਿਲਕੁਲ।
ਜੀ।
ਸੋ ਉਹ ਉਹ ਉੱਦਾਂ ਕਹਿ ਰਹੇ ਆ ਵੀ ਬੰਦੇ ਅਸੀਂ ਕੱਢਣੇ ਨਹੀਂ ਆ, ਲੇ ਆਫ ਜਿਹੜੀਆਂ ਉਹ ਨਹੀਂ ਹੋਣਗੀਆਂ ਰੀਸਟਰਕਚਰਿੰਗ ਦੇ ਜਿਹੜਾ ਉਹ ਅ, ਅ, ਦੌਰਾਨ। ਅ, ਇਹ ਇਹ ਅਕਸਰ ਅ, ਰਮਨ ਜੀ, ਜਦੋਂ ਆਪਾਂ ਨੂੰ ਇਹ ਵੀ ਇਹ ਤਾਂ ਚਲੋ ਆਪਣੇ ਸਾਹਮਣੇ ਹੀ ਹੈ, ਜਗ ਜ਼ਾਹਰੀ ਹੈ ਵੀ ਜਦੋਂ ਕੋਵਿਡ ਦਾ ਵਕਤ ਸੀ, ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਆ ਉਹ ਕਾਫੀ ਐਕਸਪੈਂਡ ਜਿਹੜੀਆਂ ਉਹ ਕੀਤੀਆਂ, ਪਰ ਹੁਣ ਇਵੈਂਚੁਅਲੀ ਜਿਹੜੀਆਂ ਇਹ ਬੈਂਕਰਪਸੀਜ਼ ਵੱਲ ਨੂੰ ਜਿਹੜਾ ਉਹ ਜਾ ਰਹੀਆਂ ਜਾਂ ਰੀਸਟਰਕਚਰਿੰਗ ਵੱਲ ਨੂੰ ਜਿਹੜਾ ਉਹ ਜਾ ਰਹੀਆਂ ਆ। ਕੀ ਕਾਰਨ ਰਹਿੰਦੇ ਆ ਵੀ ਅ, ਇੱਕਦਮ ਜਿਹੜਾ ਬੂਮ ਤੇ ਚੱਲ ਰਿਹਾ ਬਿਜ਼ਨਸ ਆ ਉਹ ਇਸ ਪਾਸੇ ਵੱਲ ਨੂੰ ਹੀ ਪਹੁੰਚ ਜਾਂਦਾ?
ਬਿਲਕੁਲ ਰਾਜਕਰਨ, ਜਿਹੜੀ ਅਚਾਨਕ ਜਿਹੜੀ ਗਰੋਥ ਹੁੰਦੀ ਆ, ਮੈਂ ਬਹੁਤ ਵਾਰੀ ਇਹ ਕਹਿ ਚੁੱਕਾ ਕਿ ਜਿਹੜੀ ਅਨਪਲੈਨਡ ਗਰੋਥ ਹੁੰਦੀ ਆ, ਜਦੋਂ ਤੁਸੀਂ ਇਹ ਦੇਖਦੇ ਆ ਕਿ ਸਾਡਾ ਗੁਆਂਢੀ ਆਹ ਕੰਮ ਕਰੀ ਜਾਂਦਾ ਤੇ ਅਸੀਂ ਕਿਉਂ ਨਹੀਂ ਕਰ ਸਕਦੇ, ਠੀਕ ਹੈ ਨਾ, ਜਾਂ ਮੇਰੇ ਨਾਲ ਦਾ ਕੰਮ ਕਰੀ ਜਾਂਦਾ, ਅਸੀਂ ਕਿਉਂ ਨਹੀਂ ਕਰ ਸਕਦੇ। ਸੋ ਇਹ ਇਹ ਜਿਹੜੀ ਗਰੋਥ ਹੈਗੀ ਨਾ, ਅਨਪਲੈਨਡ ਗਰੋਥ ਹੈਗੀ ਆ, ਔਰ ਜਿਹਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦੀਆਂ ਹੁੰਦੀਆਂ ਹੈਗੀਆਂ। ਕਦੀ ਵੀ ਤੁਸੀਂ ਦੇਖ ਲਓ, ਜਿਹੜਾ ਬਿਜ਼ਨਸ ਇੱਕਦਮ, ਆਪਾਂ ਇੱਕ ਕਾਮਨ ਆਪਣੇ ਚ ਗੱਲ ਹੈਗੀ ਆ ਕਿ ਜਿੰਨੀ ਜ਼ੋਰ ਦੀ ਆਪਾਂ ਪੱਥਰ ਤਾਂਹ ਨੂੰ ਹਵਾ 'ਚ ਸੁੱਟਦੇ ਹਾਂ, ਉਨੀ ਜ਼ੋਰ ਦੀ ਥੱਲੇ ਨੂੰ ਆਉਂਦਾ ਆ। ਸੋ ਉਹ ਚੀਜ਼ ਹੈਗੀ ਆ ਕਿ ਜਿਹੜੀ ਇਹ ਚੀਜ਼ ਜਿੰਨੀ ਸਪੀਡ ਨਾਲ ਉੱਪਰ ਜਾਂਦੀ ਹੈ, ਉਨੀ ਸਪੀਡ ਨਾਲ ਹੀ ਥੱਲੇ ਆਉਂਦੀ ਹੈ। ਗ੍ਰੈਵਿਟੀ ਦਾ ਇੱਕ ਲਾਅ ਹੈਗਾ, ਇਹੋ ਹੀ ਬਿਜ਼ਨਸ ਦਾ ਲਾਅ ਹੈਗਾ ਕਿ ਜਿੰਨੀ ਜਲਦੀ ਤੁਸੀਂ ਗਰੋਥ ਕਰਦੇ ਹੈਗੇ ਆ, ਅਨਲੈਸ ਅੰਟਿਲ ਵੈਰੀ ਪਲੈਨਡ ਹੈਗੀ ਆ, ਜਿਵੇਂ ਕਿ ਰਾਕਟ ਹੈਗਾ, ਉਹ ਪਲੈਨਡ ਗਰੋਥ ਹੈਗੀ ਆ, ਉਹ ਪਲੈਨਡ ਆ ਕਿ ਇਹਨੇ ਇੰਨੀ ਦੂਰ ਤੱਕ ਚੱਲਣਾ ਆ, ਇਹਨੇ ਇੰਨੀ ਦੂਰ ਤੱਕ ਜਾਣਾ ਆ ਔਰ ਇਹਨੂੰ ਵਾਪਸ ਕਿਸੇ ਸਕੀਮ ਦੇ ਨਾਲ, ਕਿਸੇ ਪਲਾਨ ਦੇ ਥੱਲੇ ਇਹਨੂੰ ਵਾਪਸ ਲੈ ਕੇ ਆਉਣਾ ਹੈ। ਸੋ ਪਲੈਨਡ ਗਰੋਥ ਹੈਗੀ ਆ ਰਾਕਟ ਜੇ ਆਪਾਂ ਕਹਿ ਲਈਏ, ਤੇ ਜੇ ਆਪਾਂ ਇੱਕ ਪੱਥਰ ਸੁੱਟਦੇ ਆ ਹਵਾ ਦੇ ਵਿੱਚ, ਉਹ ਇੱਕ ਅਨਪਲੈਨਡ ਮਤਲਬ ਕਿ ਸ਼ਾਟ ਹੈਗਾ, ਉਹ ਜਿੰਨੀ ਜ਼ੋਰ ਦੀ ਆਪਾਂ ਸੁੱਟਾਂਗੇ ਉਨੀ ਜ਼ੋਰ ਦੀ ਥੱਲੇ ਆਊਗਾ। ਸੋ ਇਹ ਇਸ ਇਹ ਇੱਕ ਬਹੁਤ ਜ਼ਰੂਰੀ ਚੀਜ਼ ਆ ਔਰ ਹਰ ਇੱਕ ਨੂੰ ਧਿਆਨ ਰੱਖਣਾ ਚਾਹੀਦਾ, ਚਾਹੇ ਉਹ ਕੋਈ ਵੀ ਬਿਜ਼ਨਸ ਹੈਗਾ, ਜਿਹੜੀ ਅਨਪਲੈਨਡ ਗਰੋਥ ਹੈਗੀ, ਇੱਕਦਮ ਗਰੋ ਕਰ ਜਾਣਾ, ਇੱਕਦਮ ਬਹੁਤ ਜ਼ਿਆਦਾ ਵੱਡੇ ਹੋ ਜਾਣਾ, ਉਹ ਜਿਹੜੀ ਚੀਜ਼ ਆ ਉਹ ਕਿਤੇ ਨਾ ਕਿਤੇ ਜਾ ਕੇ ਨੁਕਸਾਨ ਕਰਦੀ ਆ।
ਜੀ, ਬਾਕੀ ਸਰੋਤੇ, ਜੇ ਤੁਹਾਡਾ ਕਾਲ ਆ, ਕੋਈ ਸਵਾਲ ਆ, ਤੁਸੀਂ ਕਾਲ ਕਰ ਸਕਦੇ ਆ। ਨੰਬਰ ਹੈ ਚਾਰ ਜ਼ੀਰੋ ਅੱਠ ਦੋ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ।